ਹਾਂਜੀ, ਆਹ ਆਪਣੇ ਪਏ ਨੇ ਸ਼ਟਰਾਂ ਦੇ ਫੱਟੇ ਤਿਆਰ ਕਰੇ। ਇਹਨਾਂ ਦੇ ਲਾਤੇ ਆਪਾਂ ਨੇ ਹਰੀਸਨ ਕੰਪਨੀ ਦੇ ਲੌਕ, ਇੱਕ ਨੂੰ ਦੋ ਲੌਕ ਲੱਗ ਗਏ। ਆਹ ਆਪਣੇ ਹਰੀਸਨ ਕੰਪਨੀ ਦੇ ਲੌਕ ਆ ਗਏ। ਮੈਂ ਲੌਕ ਦੀ ਹਰੀਸਨ ਦੀ ਮੋਹਰ ਲੱਗੀ ਹੋਈ ਹੈਗੀ। ਇੱਧਰ ਆਪਣੀਆਂ ਪਈਆਂ ਨੇ ਸਾਫਟਾਂ ਤਿਆਰ ਕਰੀਆਂ। ਇੱਕ ਆਹ ਛੋਟਾ ਜਿਹਾ ਹੈਗਾ ਪੌੜੀ ਵਾਲਾ ਸ਼ਟਰ। ਤੇ ਬਾਹਰ ਆਪਾਂ ਨੇ ਕਰੇ ਨੇ ਅੱਜ ਸਟੈਪ ਤਿਆਰ ਭਾਰੀ ਵਜਨ ਵਾਸਤੇ। ਇੱਕ ਚੌਂਕੀ ਤਿਆਰ ਕਰੀ ਆ ਆਪਾਂ ਨੇ। ਆਹ ਸਟੈਪ ਪਏ ਨੇ, ਉਧਰ ਸਟੈਪ ਪਏ ਨੇ। ਇਹ ਰੰਗ ਵਾਲੀ ਦੁਕਾਨ ਤੇ ਲੱਗਣਗੇ। ਅਸੀਂ ਕਹਿੰਦੇ ਵੀ 2.5-3 ਕੁਆਂਟਲ ਵਜਨ ਧਰਿਆ ਕਰਾਂਗੇ, 4 ਕੁਆਂਟਲ ਵੀ ਵਧੀਆ ਮਜ਼ਬੂਤੀ ਨਾਲ ਕਰ ਦੋ। ਆਪਾਂ ਨੇ ਇਹਨਾਂ ਦੇ ਲਾਤੀ ਐਂਗਲ। ਹੁਣ ਆਪਣੇ ਰੇਹੜੀ ਵਾਲੇ ਨੂੰ ਫੋਨ ਕੀਤਾ ਹੋਇਆ ਹੈਗਾ, ਰੇਹੜੀ ਵਾਲਾ ਆਊਗਾ, ਵਜਨ ਕਰਕੇ ਆਪਾਂ ਜਾਵਾਂਗੇ ਫਿਟਿੰਗ ਕਰਨ। ਬਾਕੀ ਵੀਡੀਓ ਫਿਟਿੰਗ ਕਰੀ ਹੋਈ ਜੀ ਤੁਹਾਨੂੰ ਬਾਅਦ ਚ ਪਾਵਾਂਗੇ। ਓਕੇ, ਧੰਨਵਾਦ।